ਇਸ ਬੂਟੇ ਦਾ ਨਾਮ ਹੈ ਜੀ ਟੈਕਸਸ ਸੇਜ। ਇਸ ਨੂੰ ਨਿਕੋੜੀਆ ਵੀ ਕਿਹਾ ਜਾਂਦਾ। ਇਸ ਦੇ ਵਿੱਚ ਹਾਈਬ੍ਰਿਡ ਤੇ ਦੇਸੀ ਦੋ ਵੈਰਾਈਟੀਆਂ ਆਉਂਦੀਆਂ। ਇਹ ਹਾਈਬ੍ਰਿਡ ਵੈਰਾਈਟੀ ਦਾ ਬੂਟਾ, ਬਹੁਤ ਜ਼ਿਆਦਾ ਗਿਣਤੀ 'ਚ ਇਹਨੂੰ ਫੁੱਲ ਆਉਂਦੇ ਆ। ਇਹ ਦੇਖੋ ਕਿਵੇਂ ਲੱਦਿਆ ਪਿਆ ਫੁੱਲਾਂ ਨਾਲ ਬੂਟਾ। ਇਹਦੀ ਹੈਜ ਵੀ ਬਣਾਈ ਜਾ ਸਕਦੀ ਹੈ ਇਸ ਬੂਟੇ ਦੀ ਤੇ ਸਿੰਗਲ ਪਲਾਂਟ ਵੀ ਲਗਾਇਆ ਜਾ ਸਕਦਾ। ਬਹੁਤ ਸੋਹਣੀ ਬੋਲ ਬਣ ਜਾਂਦੀ ਇਹਦੀ। ਕੋਈ ਖਾਸ ਜ਼ਿਆਦਾ ਕਟਿੰਗ ਨਹੀਂ ਮੰਗਦਾ ਜਿਹੜਾ ਹਾਈਬ੍ਰਿਡ ਬੂਟਾ, ਆਪਣੇ ਆਪ ਹੀ ਸੰਘਣਾ ਤੇ ਗੁੰਦਮਾ ਬਣਦਾ। ਜਿਹੜੀ ਆਰਡੀਨਰੀ ਜਾਂ ਦੇਸੀ ਵੈਰਾਈਟੀ ਆਉਂਦੀ ਆ, ਉਹ ਥੋੜ੍ਹਾ ਜਿਹਾ ਕੱਦ ਜ਼ਿਆਦਾ ਕਰਦੀ ਆ ਤੇ ਕਟਿੰਗ ਕਰਨੀ ਪੈਂਦੀ ਆ। ਇਹ ਜਿਵੇਂ ਇੱਥੇ ਗੋਲ ਸਰਕਲ ਦੇ ਵਿੱਚ ਲਗਾਏ ਹੋਏ ਆਪਾਂ, ਤੇ ਇਹ ਹੈਜ ਵਜੋਂ ਵੀ ਲਗਾਇਆ ਜਾਂਦਾ, ਸਿੰਗਲ ਪਲਾਂਟ ਵੀ ਗਮਲੇ ਦੇ ਵਿੱਚ ਵੀ ਲੱਗ ਜਾਂਦਾ। ਧੁੱਪ ਇਸ ਨੂੰ ਮਿਲਣੀ ਜ਼ਰੂਰੀ ਹੁੰਦੀ ਆ, ਛਾਵੇਂ ਇਹਦੇ ਫੁੱਲ ਨਹੀਂ ਆਉਂਦੇ। ਬਹੁਤ ਸੋਹਣੇ ਫੁੱਲ ਆਉਂਦੇ ਆ, ਸਿਲਵਰ ਰੰਗ ਦੇ ਪੱਤੇ ਹੁੰਦੇ ਆ ਤੇ ਹਲਕੇ ਜਾਮਣੀ ਗੁਲਾਬੀ ਮਿਕਸ ਜਿਹਾ ਜਿਹੜਾ ਰੰਗ ਬਣਦਾ, ਉਸ ਰੰਗ ਦੇ ਇਹਨੂੰ ਫੁੱਲ ਲੱਗਦੇ ਆ। ਪਾਣੀ ਇਸ ਬੂਟੇ ਨੂੰ ਘੱਟ ਚਾਹੀਦਾ ਹੁੰਦਾ ਤੇ ਧੁੱਪ ਜਿੰਨੀ ਜ਼ਿਆਦਾ ਹੋਵੇ ਉਨਾ ਹੀ ਚੰਗਾ ਰਹਿੰਦਾ। ਧੁੱਪ ਦੇ ਵਿੱਚ ਹੀ ਇਹ ਜ਼ਿਆਦਾ ਫੁੱਲ ਦਿੰਦਾ। ਜ਼ਿਆਦਾ ਪਾਣੀ ਨਹੀਂ ਇਸ ਨੂੰ ਲਗਾਈਦਾ। ਸਦਾਬਹਾਰ ਇਹ ਬੂਟਾ, ਸਾਰਾ ਸਾਲ ਇਹਨੂੰ ਫੁੱਲ ਆਉਂਦੇ ਰਹਿੰਦੇ ਆ, ਆ ਗਏ ਹਟ ਗਏ, ਆ ਗਏ ਹਟ ਗਏ, ਇੱਦਾਂ ਸਾਰਾ ਸਾਲ ਇਹ ਬੂਟਾ ਚੱਲਦਾ ਰਹਿੰਦਾ। ਬੜੀ ਸੋਹਣੀ ਆਈਟਮ ਆ ਇਹ। ਦੇਖੋ, ਫੁੱਲਾਂ ਦੇ ਨਾਲ ਬਿਲਕੁਲ ਲੱਦਿਆ ਪਿਆ ਬੂਟਾ। ਜਿਸ ਟਾਈਮ ਫੁੱਲ ਨਹੀਂ ਵੀ ਹੁੰਦੇ, ਇਹਦੇ ਪੱਤੇ ਕਿਉਂਕਿ ਸਿਲਵਰ ਰੰਗ ਦੇ ਹੁੰਦੇ ਆ ਤਾਂ ਬਹੁਤ ਸੋਹਣੇ ਲੱਗਦੇ ਆ। ਇਹਦੇ ਹਾਈਬ੍ਰਿਡ ਜਾਂ ਆਰਡੀਨਰੀ ਵੈਰਾਈਟੀ ਦੇ ਬੂਟੇ ਜਿਸ ਕਿਸੇ ਵੀਰ ਨੂੰ ਚਾਹੀਦੇ ਹੋਣ, KissanPlant Nursery, ਪਿੰਡ ਫਿਰੋਜ਼ ਸ਼ਾਹ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆ ਕੇ ਲਿਜਾ ਸਕਦੇ ਆ ਜੀ। ਧੰਨਵਾਦ।